ਪਿਆਰੇ ਦੋਸਤੋ, ਨਾਟਕ ਦੇਖੀਏ ਦੁੱਲਾ ਭੱਟੀ, ਜਿਸ ਨੂੰ ਛੋਟੇ ਛੋਟੇ ਬੱਚਿਆਂ ਨੇ ਸਾਡਾ ਨਾਟ ਘਰ ਅੰਮ੍ਰਿਤਸਰ ਵਿੱਚ ਖੇਡਿਆ।
ਦੇ ਮਾਈ ਲੋਹੜੀ, ਤੇਰੀ ਜੀਵੇ ਜੋੜੀ।
ਅੰਕਲ ਜੀ, ਲੋਹੜੀ ਦੋ। ਅੰਕਲ ਜੀ, ਲੋਹੜੀ ਦੋ।
ਬੇਟਾ, ਤੁਸੀਂ ਲੋਹੜੀ ਤੇ ਮੰਗਣ ਆਏ ਹੋ, ਪਰ ਤੁਹਾਨੂੰ ਪਤਾ ਹੈ ਕਿ ਲੋਹੜੀ ਮੰਗਣ ਲੱਗਿਆ ਕਿਹੜਾ ਗੀਤ ਗਾਇਆ ਜਾਂਦਾ ਹੈ?
ਦੇ ਮਾਈ ਲੋਹੜੀ, ਤੇਰੀ ਜੀਵੇ ਜੋੜੀ।
ਨਹੀਂ ਬੇਟਾ ਨਹੀਂ, ਲੋਹੜੀ ਦਾ ਬੜਾ ਹੀ ਮਕਬੂਲ ਗੀਤ ਹੈ ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ। ਇਹ ਦੁੱਲਾ ਭੱਟੀ ਵਾਲਾ ਭਲਾ ਕੌਣ ਸੀ?
ਨਹੀਂ ਪਤਾ ਅੰਕਲ ਜੀ।
ਮੈਂ ਦੱਸਦਾ ਬੇਟਾ, ਦੁੱਲਾ ਭੱਟੀ ਪੰਜਾਬ ਦੀ ਲੋਕ ਕਥਾ ਦਾ ਨਾਇਕ ਹੈ। ਦੁੱਲੇ ਭੱਟੀ ਦਾ ਜਨਮ ਸੰਦਲਬਾਰ ਚ ਹੋਇਆ ਸੀ, ਜਿਹੜਾ ਇਸ ਵੇਲੇ ਪਾਕਿਸਤਾਨ 'ਚ ਹੈ। ਬੇਟਾ, ਗੱਲ ਉਸ ਵੇਲੇ ਦੀ ਹੈ ਜਿਸ ਵੇਲੇ ਬਾਦਸ਼ਾਹ ਅਕਬਰ ਨੇ ਦੁੱਲੇ ਦੇ ਦਾਦੇ ਤੇ ਪਿਤਾ ਫਰੀਦ ਭੱਟੀ ਨੂੰ ਕਤਲ ਕੀਤਾ, ਕਿਉਂਕਿ ਉਹ ਮਾਲੀਆ ਦੇਣ ਤੋਂ ਇਨਕਾਰੀ ਸਨ।
ਮਾਲੀਆ ਉਹ ਕੀ ਹੁੰਦਾ ਹੈ ਅੰਕਲ ਜੀ?
ਮਾਲੀਆ ਦਾ ਮਤਲਬ ਲਗਾਨ। ਉਹ ਲਗਾਨ ਨਹੀਂ ਸੀ ਦੇਣਾ ਚਾਹੁੰਦੇ ਤੇ ਬਾਦਸ਼ਾਹ ਅਕਬਰ ਨੇ ਉਹਨਾਂ ਦੇ ਸਿਰ ਕਟਵਾ ਕੇ ਉਹਨਾਂ ਦੀਆਂ ਖੱਲਾਂ ਵਿੱਚ ਤੂੜੀ ਭਰ ਕੇ ਲਾਹੌਰ ਦੇ ਦਰਵਾਜ਼ੇ ਤੇ ਪੁੱਠੇ ਟੰਗ ਦਿੱਤਾ ਸੀ। ਤੇ ਪਿਤਾ ਫਰੀਦ ਦੀ ਮੌਤ ਤੋਂ ਚਾਰ ਮਹੀਨੇ ਬਾਅਦ ਹੀ ਦੁੱਲੇ ਦਾ ਜਨਮ ਹੋਇਆ। ਜਦੋਂ ਦੁੱਲਾ ਵੱਡਾ ਹੋਇਆ ਤਾਂ ਉਹਨੇ ਡਾਕੇ ਮਾਰਨੇ ਸ਼ੁਰੂ ਕੀਤੇ।
ਡਾਕੇ? ਉਹ ਡਾਕੂ ਸੀ ਅੰਕਲ ਜੀ?
ਉਹ ਸੇਠਾਂ ਸ਼ਾਹੂਕਾਰਾਂ ਕੋਲੋਂ ਧਨ ਲੁੱਟਦਾ ਤੇ ਗਰੀਬਾਂ ਵਿੱਚ ਵੰਡ ਦਿੰਦਾ।
ਅੱਛਾ।
ਅੱਗੋਂ ਦੱਸੋ ਅੰਕਲ ਜੀ।
ਇੱਕ ਵਾਰ ਦੀ ਗੱਲ ਹੈ, ਇੱਕ ਗਰੀਬ ਬਾਹਮਣ ਸੀ ਜਿਸ ਦੀਆਂ ਦੋ ਧੀਆਂ ਸਨ, ਸੁੰਦਰੀ ਤੇ ਮੁੰਦਰੀ।
ਨੀ ਕਾਲੇ ਰੰਗ ਦਾ ਪਰਾਂਦਾ ਮੇਰੇ ਸੱਜਣਾ ਨੇ ਆਂਦਾ, ਨੀ ਮੈਂ ਚੁੰਮ ਚੁੰਮ, ਨੀ ਮੈਂ ਚੁੰਮ ਚੁੰਮ ਰੱਖਦੀ ਫਿਰਾਂ ਤੇ ਪੱਬਾਂ ਭਾਰ ਨੱਚਦੀ ਫਿਰਾਂ। ਕਾਲਾ ਈ ਪਰਾਂਦਾ ਨਾਲ ਮਹਿੰਦੀਆਂ ਵੀ ਕਾਲੀਆਂ, ਅੰਬਰੀ ਘਟਾਵਾਂ ਅੱਜ ਕਾਲੀਆਂ, ਅੰਬਰੀ ਘਟਾਵਾਂ ਅੱਜ ਕਾਲੀਆਂ। ਕਾਲਾ ਈ ਪਰਾਂਦਾ ਨਾਲ ਮਹਿੰਦੀਆਂ ਵੀ ਕਾਲੀਆਂ, ਅੰਬਰੀ ਘਟਾਵਾਂ ਅੱਜ ਕਾਲੀਆਂ, ਅੰਬਰੀ ਘਟਾਵਾਂ ਅੱਜ ਕਾਲੀਆਂ। ਖੁਸ਼ੀ ਵਿੱਚ ਨੱਚਾਂ ਮੇਰੇ ਨਾਲ ਪਈਆਂ ਨੱਚਦੀਆਂ, ਕੰਨਾਂ ਵਿੱਚ ਪਈਆਂ ਹੋਈਆਂ ਵਾਲੀਆਂ, ਕੰਨਾਂ ਵਿੱਚ ਪਈਆਂ ਹੋਈਆਂ ਵਾਲੀਆਂ। ਨੀ ਮੈਂ ਕੁਝ ਕੁਝ, ਨੀ ਮੈਂ ਕੁਝ ਕੁਝ ਝੱਕਦੀ ਫਿਰਾਂ ਤੇ ਪੱਬਾਂ ਭਾਰ ਨੱਚਦੀ ਫਿਰਾਂ। ਨੀ ਕਾਲੇ ਰੰਗ ਦਾ ਪਰਾਂਦਾ ਮੇਰੇ ਸੱਜਣਾ ਨੇ ਆਂਦਾ, ਨੀ ਮੈਂ ਚੁੰਮ ਚੁੰਮ, ਨੀ ਮੈਂ ਚੁੰਮ ਚੁੰਮ ਰੱਖਦੀ ਫਿਰਾਂ ਤੇ ਪੱਬਾਂ ਭਾਰ ਨੱਚਦੀ ਫਿਰਾਂ।
ਪੁੱਤ, ਜਦੋਂ ਧੀਆਂ ਮੰਗੀਆਂ ਹੋਣ ਤਾਂ ਉਹਨਾਂ ਨੂੰ ਜ਼ਮਾਨੇ ਤੋਂ ਬਚ ਕੇ ਰਹਿਣਾ ਚਾਹੀਦਾ ਹੈ। ਤੁਹਾਨੂੰ ਤੇ ਪਤਾ ਹੀ ਹੈ ਕਿ ਇਸ ਇਲਾਕੇ ਦਾ ਮੁਗਲ ਹਾਕਮ ਬੜਾ ਨਿਰਦਈ ਹੈ। ਉਹ ਪਿੰਡ ਦੀਆਂ ਕਿੰਨੀਆਂ ਹੀ ਕੁਆਰੀਆਂ ਕੁੜੀਆਂ ਨੂੰ ਜ਼ਬਰਦਸਤੀ ਚੁੱਕ ਕੇ ਲੈ ਗਿਆ ਹੈ।
ਮੈਂ ਤੁਹਾਡੇ ਨਾਲ ਇਹੋ ਜਿਹੀਆਂ ਗੱਲਾਂ ਕਰਦਾ ਚੰਗਾ ਤੇ ਨਹੀਂ ਲੱਗਦਾ, ਪਰ ਮੈਨੂੰ ਇਸ ਗੱਲ ਦੀ ਭਿਣਕ ਪਈ ਹੈ ਕਿ ਉਹਨਾਂ ਦੀ ਅੱਖ ਹੁਣ ਤੁਹਾਡੇ ਤੇ ਹੈ। ਮੇਰੀਓ ਬੱਚਿਓ, ਇਸ ਲਈ ਮੈਂ ਤੁਹਾਡੇ ਸਹੁਰੇ ਘਰ ਗਿਆ ਸੀ ਇਹ ਕਹਿਣ ਲਈ ਕਿ ਉਹ ਤੁਹਾਨੂੰ ਬਿਨਾਂ ਵਿਆਹ ਦੇ ਆਪਣੇ ਘਰ ਲੈ ਜਾਣ, ਪਰ ਪੁੱਤਰੀਓ, ਜ਼ਾਲਮ ਹਾਕਮ ਤੋਂ ਡਰਦਿਆਂ ਉਹਨਾਂ ਇਸ ਤਰ੍ਹਾਂ ਕਰਨ ਤੋਂ ਨਾ ਕਰ ਦਿੱਤੀ ਹੈ।
ਬਾਪੂ, ਇੱਕ ਰਸਤਾ ਹੈ ਤੇ ਜੇ ਰੱਬ ਨੇ ਚਾਹਿਆ ਤਾਂ ਉਹ ਹਰ ਮੁਸ਼ਕਿਲ ਦਾ ਹੱਲ ਕਰ ਸਕਦਾ ਹੈ। ਉਹਦੇ ਨਾਂ ਤੋਂ ਹੀ ਜ਼ਾਲਮ ਥਰ-ਥਰ ਕੰਬਦੇ ਨੇ।
ਦੱਸ ਬੇਟੀ ਦੱਸ, ਛੇਤੀ ਦੱਸ, ਕੌਣ ਹੈ ਉਹ?
ਗਰੀਬਾਂ ਦਾ ਹਮਦਰਦ, ਭਟਕਦਿਆਂ ਦਾ ਆਸਰਾ, ਸੂਰਮਾ ਡਾਕੂ ਵੀਰ ਦੁੱਲਾ ਭੱਟੀ।
ਦੁੱਲਾ ਚੜਿਆ ਘੋੜੀ ਉੱਤੇ, ਚੱਲਿਆ ਵਿਆਹ ਕਰਵਾਉਣ, ਜੇ ਕੋਈ ਰੋਕ ਸਕੇ ਤਾਂ ਰੋਕ ਲੈ, ਰੋਕ ਸਕੇ ਤਾਂ ਰੋਕ ਲੈ, ਚੱਲਿਆ ਫਿਰ ਆਪਣੀ ਰਹੀ ਵਿੱਚ ਮੈਦਾਨੇ ਆਣ ਕੇ, ਵਿੱਚ ਮੈਦਾਨੇ ਆਣ ਕੇ ਗੱਜਿਆ ਤਖਤ ਲਾਹੌਰ ਦਾ ਢੋਲ। ਬੰਨੇ ਸ਼ੇਰ ਨੂੰ ਘੇਰਾ ਪੈ ਗਿਆ, ਬੰਨੇ ਸ਼ੇਰ ਨੂੰ ਘੇਰਾ ਪੈ ਗਿਆ, ਬੰਨੇ ਨਾਲ ਜੰਜੀਰਾਂ ਪਾਉਣ, ਬੰਨੇ ਨਾਲ ਜੰਜੀਰਾਂ ਪਾਉਣ, ਬੰਨੇ ਨਾਲ ਜੰਜੀਰਾਂ ਪਾਉਣ। ਤੂੰ ਕੋਈ ਫਿਕਰ ਨਾ ਕਰ ਬਾਪੂ, ਤੇਰੀ ਧੀ ਮੇਰੀ ਧੀ ਹੈ, ਮੈਂ ਉਹਦਾ ਵਿਆਹ ਆਪਣੇ ਹੱਥੀਂ ਕਰਾਂਗਾ। ਤੂੰ ਮੈਨੂੰ ਬਸ ਉਹਦੇ ਸਹੁਰਿਆਂ ਦਾ ਥਹੁ ਪਤਾ ਦੱਸ ਦੇ ਤੇ ਨਿਸ਼ਚਿੰਤ ਹੋ ਕੇ ਆਪਣੇ ਘਰ ਨੂੰ ਮੁੜ ਜਾ।
ਫਿਰ ਕੀ ਹੋਇਆ ਅੰਕਲ ਜੀ?
ਫੇਰ ਬੇਟਾ, ਦੁੱਲੇ ਨੇ ਸੁੰਦਰੀ ਦੇ ਸਹੁਰਿਆਂ ਨਾਲ ਗੱਲ ਕਰਕੇ ਵਿਆਹ ਦਾ ਦਿਨ ਧਰਤਾ। ਕੁੜੀਆਂ ਦੇ ਸਹੁਰਿਆਂ ਨੇ ਹਾਕਮ ਤੋਂ ਡਰਦਿਆਂ ਵਿਆਹ ਰਾਤ ਸਮੇਂ ਹੀ ਕਰਨ ਦੀ ਬੇਨਤੀ ਕੀਤੀ। ਪਿੰਡ ਤੋਂ ਬਾਹਰ ਜੰਗਲ ਵਿੱਚ ਵਿਆਹ ਰਚਾਉਣ ਦਾ ਪ੍ਰਬੰਧ ਕੀਤਾ ਗਿਆ। ਰੌਸ਼ਨੀ ਲਈ ਲੱਕੜਾਂ ਇਕੱਠੀਆਂ ਕਰਕੇ ਅੱਗ ਬਾਲੀ ਗਈ। ਪਿੰਡ ਵਿੱਚ ਜਿਨ੍ਹਾਂ ਦੇ ਵੀ ਘਰ 'ਚ ਨਵੇਂ ਵਿਆਹ ਹੋਏ ਸੀ ਨਾ, ਜਾਂ ਜਿਨ੍ਹਾਂ ਦੇ ਘਰ ਬਾਲ ਜਨਮੇ ਸੀ, ਉਹਨਾਂ ਨੇ ਵੀ ਸੁੰਦਰੀ ਤੇ ਮੁੰਦਰੀ ਦੇ ਵਿਆਹ ਤੇ ਆਪਣੇ ਵੱਲੋਂ ਕੁਝ ਗੁੜ, ਸ਼ੱਕਰ ਤੇ ਦਾਣੇ ਦਾਨ ਦਿੱਤੇ। ਲਓ ਮੇਰੀਓ ਭੈਣੋ, ਆ ਇੱਕ ਲੱਪ ਸ਼ੱਕਰ ਤੁਹਾਡੇ ਵੀਰ ਕੋਲ ਦੇਣ ਨੂੰ ਬਸ ਇਹੀ ਹੈ, ਇਸ ਨੂੰ ਕਬੂਲ ਕਰੋ। ਇਹੀ ਮੇਰੇ ਵੱਲੋਂ ਕੰਨਿਆ ਦਾਨ ਹੈ।
ਲੱਖ ਲੱਖ ਸ਼ੁਕਰ ਹੈ ਦੁੱਲਿਆ, ਜਿਉਂਦਾ ਰਹਿ, ਜਿਉਂਦਾ ਰਹਿ ਦੁੱਲਿਆ।
ਬਹੁਤ ਬਹੁਤ ਮਿਹਰਬਾਨੀ ਵੀਰੇ।
ਹੋ ਸੁੰਦਰ ਮੁੰਦਰੀਏ, ਹੋ ਤੇਰਾ ਕੌਣ ਵਿਚਾਰਾ, ਹੋ ਦੁੱਲਾ ਭੱਟੀ ਵਾਲਾ, ਹੋ ਦੁੱਲੇ ਧੀ ਵਿਆਹੀ, ਹੋ ਸ਼ੇਰ ਸ਼ੱਕਰ ਪਾਈ, ਹੋ ਕੁੜੀ ਦਾ
ਪਟਾਕਾ, ਕੁੜੀ ਦਾ ਸਾਲੂ ਪਾਟਾ, ਸਾਲੂ ਕੌਣ ਸਮੇਟੇ, ਸੁੰਦਰ ਮੁੰਦਰੀਏ, ਓ ਤੇਰਾ ਕੌਣ ਵਿਚਾਰਾ, ਓ ਸੁੰਦਰ ਮੁੰਦਰੀਏ, ਓ ਤੇਰਾ ਕੌਣ ਵਿਚਾਰਾ, ਓ। ਅੰਕਲ ਜੀ, ਸਾਨੂੰ ਨਹੀਂ ਸੀ ਪਤਾ ਕਿ ਦੁੱਲਾ ਭੱਟੀ ਦੀ ਕਹਾਣੀ ਇੰਨੀ ਇੰਟਰਸਟਿੰਗ ਹੈ।
ਹਾਂ ਬੇਟਾ ਹਾਂ, ਬਹੁਤ ਹੀ ਦਿਲਚਸਪ ਕਹਾਣੀ ਹੈ ਦੁੱਲਾ ਭੱਟੀ ਦੀ। ਤੇ ਜੇ ਕਿਤੇ ਫੇਰ ਵਕਤ ਮਿਲਿਆ ਤਾਂ ਤੁਹਾਨੂੰ ਪੂਰੀ ਕਹਾਣੀ ਸੁਣਾਵਾਂਗਾ ਕਿ ਦੁੱਲਾ ਭੱਟੀ ਨੇ ਕਿੱਦਾਂ ਮੁਗਲ ਹਾਕਮਾਂ ਦੇ ਛੱਕੇ ਛੁਡਾਏ ਸੀ। ਉਹ ਅਣਖ ਨਾਲ ਜਿਉਂਦਾ ਰਿਹਾ ਤੇ ਅਣਖ ਨਾਲ ਹੀ ਮਰਿਆ ਸੀ। ਇਹ ਕਹਾਣੀ ਤੁਹਾਨੂੰ ਫਿਰ ਕਿਸੇ ਦਿਨ ਸੁਣਾਵਾਂਗਾ। ਚਲੋ ਜਾ ਕੇ ਗੁੱਡੀਆਂ ਪਤੰਗਾਂ ਉਡਾਓ, ਪਰ ਚਾਈਨਾ ਡੋਰ ਨਾਲ ਨਹੀਂ, ਸਮਝੇ?
ਹਾਂਜੀ ਅੰਕਲ ਜੀ, ਸਾਡੇ ਸਕੂਲ ਵਿੱਚ ਵੀ ਦੱਸਿਆ ਹੈ ਕਿ ਚਾਈਨਾ ਡੋਰ ਨਾਲ ਗੁੱਡੀ ਨਹੀਂ ਉਡਾਉਣੀ।
ਬਹੁਤ ਵਧੀਆ ਬੱਚੇ, ਸ਼ਾਬਾਸ਼।
ਹੋ ਸੁੰਦਰ ਮੁੰਦਰੀਏ, ਹੋ ਤੇਰਾ ਕੌਣ ਵਿਚਾਰਾ, ਹੋ ਦੁੱਲਾ ਭੱਟੀ ਵਾਲਾ, ਹੋ ਦੁੱਲੇ ਧੀ ਵਿਆਹੀ, ਹੋ ਸ਼ੇਰ ਸ਼ੱਕਰ ਪਾਈ, ਹੋ ਕੁੜੀ ਦਾ ਲਾਲ ਪਟਾਕਾ, ਕੁੜੀ ਦਾ ਸਾਲੂ ਪਾਟਾ, ਸਾਲੂ ਕੌਣ ਸਮੇਟੇ, ਸੁੰਦਰ ਮੁੰਦਰੀਏ, ਹੋ ਤੇਰਾ ਕੌਣ ਵਿਚਾਰਾ, ਹੋ ਸੁੰਦਰ ਮੁੰਦਰੀਏ, ਹੋ ਤੇਰਾ ਕੌਣ ਵਿਚਾਰਾ, ਹੋ।